ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਦਰਤ ਪੀਸ ਕੱਟ ਪੀਸ ਸੈਂਟਰ ਤੋਂ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ ਪੂਰਾ ਸੂਟ, ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ। ਪੰਜ ਸੌ ਵਾਲਾ ਸੂਟ ਜਿਹੜਾ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ। ਕੱਟ ਪੀਸਾਂ ਦੇ ਵਿੱਚ ਆਮ ਤਾਂ ਕੱਟ ਪੀਸ ਹੁੰਦੇ ਆ, ਛੋਟੇ ਹੁੰਦੇ ਆ, ਕੋਈ ਚਾਰ ਮੀਟਰ, ਤਿੰਨ ਮੀਟਰ ਇਸ ਤਰ੍ਹਾਂ ਦੇ, ਪਰ ਸਾਡੇ ਕੋਲ ਅੱਜ ਪੂਰੇ ਸੂਟ ਆਏ ਆ ਜੀ। ਪੂਰੀ ਲੈਂਥ ਹੋਊਗੀ, ਪੂਰੇ ਦੇ ਪੂਰੇ ਸੂਟ ਤੁਹਾਨੂੰ ਦਿਖਾਉਂਦੇ ਆ ਅਸੀਂ ਇੱਕ ਸੌ ਨੜਿੰਨਵੇਂ ਰੁਪਏ ਦੇ ਸਿਰਫ। ਆਹ ਡਿਜ਼ਾਈਨ ਵੇਖਦੇ ਰਹੋ, ਚਲੋ ਜੀ ਤੁਸੀਂ। ਆਹ ਪ੍ਰਿੰਟਡ ਸੂਟ ਆ, ਸਾਰੇ ਤਰ੍ਹਾਂ ਦੇ ਪ੍ਰਿੰਟ ਆ ਇਹਨਾਂ ਦੇ ਵਿੱਚ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਪਏ ਆ ਸਾਡੇ ਕੋਲ। ਆ ਜਿਵੇਂ ਹੋ ਗਏ, ਸਾਰੇ ਤਰ੍ਹਾਂ ਦੇ ਆ, ਜਿਵੇਂ ਆਹ ਵਾਲੇ ਪ੍ਰਿੰਟ ਹੋ ਗਏ, ਸਾਰੇ ਸੂਟ ਆ, ਜਿਵੇਂ ਸ਼ਿਮਰ ਦੇ ਹੋ ਗਏ, ਜਿੰਮੀ ਚੂ ਹੋ ਗਿਆ, ਸਾਟਨ ਸਿਲਕ ਹੋ ਗਈ, ਆ ਸਾਰੇ ਤਰ੍ਹਾਂ ਦੇ ਆ ਇਸ ਤਰ੍ਹਾਂ ਦੇ ਸੂਟ। ਪੂਰੀ ਲੈਂਥ ਹੋਊਗੀ, ਪੂਰੇ ਸੂਟ ਹੋਣਗੇ, ਕੱਟ ਪੀਸ ਨਹੀਂ ਹੋਣਗੇ, ਪੂਰੇ ਸੂਟ ਆਏ ਆ ਸਾਡੇ ਕੋਲੇ। ਆਹ ਪ੍ਰਿੰਟ ਹੈਗੇ ਆ ਬਹੁਤ ਸਾਰੇ, ਦੇਖਦੇ ਚੱਲੋ। ਆ ਸਾਰੇ ਪਏ ਆ ਪੂਰੇ ਸੂਟ। ਆ ਦੇਖੋ, ਪੂਰਾ ਸੂਟ ਆ, ਕੱਟ ਪੀਸਾਂ ਦੇ ਵਿੱਚ ਪੂਰੇ ਸੂਟ ਆਏ ਆ ਸਾਡੇ ਕੋਲੇ। ਸੋਹਣੇ ਸੋਹਣੇ ਪ੍ਰਿੰਟ ਮਿਲਣਗੇ ਤੁਹਾਨੂੰ ਸਿਰਫ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ, ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ। ਜਿਹੜੇ ਭੈਣ ਭਰਾਵਾਂ ਨੇ ਵੇਚਣ ਵਾਸਤੇ ਵੀ ਲੈਣੇ ਹੋਣ, ਸਾਡੇ ਤੋਂ ਆ ਕੇ ਲੈ ਸਕਦਾ। ਆ ਸਾਰੇ ਪ੍ਰਿੰਟ, ਬਹੁਤ ਸਾਰੇ ਪ੍ਰਿੰਟ ਆਏ ਪਏ ਸਾਡੇ ਕੋਲੇ, ਢੇਰਾਂ ਦੇ ਢੇਰ ਆ, ਜਿੰਨੇ ਮਰਜ਼ੀ ਲੈ ਸਕਦਾ। ਵੇਚਣ ਵਾਸਤੇ ਲੈ ਕੇ ਜਾਓਗੇ, ਤੁਹਾਨੂੰ ਹੋਰ ਵੀ ਲੈਸ ਲੱਗ ਜੂਗਾ। ਦੋ ਸੌ ਰੁਪਏ ਸੂਟ, ਸਿਰਫ ਦੋ ਸੌ ਰੁਪਏ, ਇੱਕ ਸੌ ਨੜਿੰਨਵੇਂ ਰੁਪਏ ਸੱਚ, ਇੱਕ ਸੌ ਨੜਿੰਨਵੇਂ ਰੁਪਏ ਸੂਟ, ਇੱਕ ਸੌ ਨੜਿੰਨਵੇਂ ਰੁਪਏ। ਆ ਜਿਹੜੇ ਸ਼ੀਸ਼ਾ ਸਿਲਕ ਸੂਟ ਵੱਜਦੇ, ਸ਼ੀਸ਼ਾ ਸਿਲਕ, ਆ ਦੇਖੋ ਜੀ, ਪੂਰੀ ਲੰਬਾਈ ਹੋਊਗੀ ਇਹਨਾਂ ਦੀ। ਆ ਸ਼ੀਸ਼ਾ ਸਿਲਕ ਸੂਟ ਪਏ ਆ, ਆ ਦੇਖ ਸਕਦੇ ਹੋ ਤੁਸੀਂ, ਸਿਰਫ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ, ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ ਕੱਟ ਪੀਸਾਂ ਦੇ ਵਿੱਚ ਆਏ ਹੋਏ ਆ। ਪਰ ਸਾਡੇ ਕੋਲੇ ਸੂਟ ਪੂਰੇ ਪੰਜ ਮੀਟਰ, ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਹੋਣਗੇ, ਪੂਰੇ ਸੂਟ ਹੋਣਗੇ। ਆ ਦੇਖ ਸਕਦੇ ਹੋ ਸ਼ੀਸ਼ਾ ਸਿਲਕ ਸੂਟ, ਇਹਨਾਂ ਦੇ ਤੁਸੀਂ ਫਰਾਕਾਂ ਬਣਾਓ, ਲਹਿੰਗੇ ਬਣਾਓ, ਕੁਛ ਮਰਜ਼ੀ। ਆ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਸੋਹਣੇ ਸੂਟ ਆਏ ਪਏ ਆ।
ਖਾਦੀ ਸਿਲਕ ਸੂਟ ਜੀ, ਸਿਰਫ ਇੱਕ ਸੌ ਨੜਿਨਵੇਂ ਰੁਪਏ ਦੇ ਵਿੱਚ। ਆਹ ਖਾਦੀ ਸਿਲਕ ਪਲੇਨ ਸੂਟ ਹੈ ਜਿਹੜੇ ਖਾਦੀ ਸਿਲਕ, ਛੇ ਸੱਤ ਕਲਰ ਸਾਡੇ ਕੋਲ ਖਾਦੀ ਸਿਲਕ ਦੇ ਵਿੱਚ ਆਏ ਹੋਏ ਆ। ਸਿਰਫ ਇੱਕ ਸੌ ਨੜਿਨਵੇਂ ਰੁਪਏ ਦਾ ਸੂਟ ਹੈ ਜੀ, ਸਿਰਫ ਇੱਕ ਸੌ ਨੜਿਨਵੇਂ ਰੁਪਏ ਦਾ। ਜੇ ਤੁਸੀਂ ਵੇਚਣ ਵਾਸਤੇ ਵੀ ਲੈਣੇ ਹੋਣ ਤਾਂ ਤੁਹਾਨੂੰ ਉਸ ਹਿਸਾਬ ਨਾਲ ਲੱਗ ਜੂਗਾ ਰੇਟ। ਸਾਡਾ ਪਤਾ ਜੀ ਕੁਦਰਤ ਕੱਟ ਪੀਸ ਸੈਂਟਰ, ਹਰੀਨੌਰ ਰੋਡ, ਗੁਰੂ ਨਾਨਕ ਨਗਰੀ, ਕੋਟਕਪੂਰਾ। ਮੋਬਾਈਲ ਨੰਬਰ ਆ ਜੀ ਬਾਹਠ ਅੱਠ ਸੌ ਨੌਂ ਪਚਾਸੀ ਤਿੰਨ ਸਤਵੰਜਾ। ਤੁਸੀਂ ਜਲਦੀ ਤੋਂ ਜਲਦੀ ਆਓ ਤੇ ਕੱਟ ਪੀਸਾਂ ਦੇ ਵਿੱਚ ਸਾਡੇ ਤੋਂ ਪੂਰੇ ਸੂਟ ਲੈ ਕੇ ਜਾਓ। ਪੰਜ ਮੀਟਰ ਦਾ, ਸਾਢੇ ਤਿੰਨ ਮੀਟਰ ਦਾ ਪੂਰਾ ਪੀਸ ਲੈ ਕੇ ਜਾਓ। ਇੱਕ ਸੌ ਨੜਿਨਵੇਂ ਰੁਪਏ ਦਾ ਇੱਕ ਸੂਟ ਹੈ। ਜੇਕਰ ਤੁਸੀਂ ਵੇਚਣ ਵਾਸਤੇ ਲੈਣੇ ਤਾਂ ਤੁਹਾਨੂੰ ਇੱਥੇ ਆ ਜਾਓ ਤੁਸੀਂ, ਤੁਹਾਨੂੰ ਉਸ ਹਿਸਾਬ ਨਾਲ ਲੱਗ ਜਾਊਗਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।